ਸਤਿ ਸ਼੍ਰੀ ਅਕਾਲ ਜੀ, Truthway English school ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਕਰਨ ਜਾ ਰਹੇ ਹਾਂ verbs। Verbs ਤੋਂ ਬਿਨਾਂ ਆਪਾਂ ਇੰਗਲਿਸ਼ ਦਾ ਕੋਈ ਵੀ ਸੈਂਟੈਂਸ ਨਹੀਂ ਬਣਾ ਸਕਦੇ। ਵਰਬ ਦੀਆਂ ਤਿੰਨ ਫਾਰਮਾਂ ਹੁੰਦੀਆਂ ਆ, ਪਹਿਲੀ, ਦੂਜੀ ਤੇ ਤੀਜੀ। ਤਿੰਨਾਂ ਦਾ ਮਤਲਬ ਸੇਮ ਹੁੰਦਾ ਆ, ਪਰ ਕਿਹੜੀ ਵਰਬ ਆਪਾਂ ਕਿੱਥੇ ਵਰਤਣੀ ਆ, ਇਹ ਜਦੋਂ ਤੁਸੀਂ ਪ੍ਰੋਪਰ ਸਾਡੇ ਤੋਂ ਟ੍ਰੇਨਿੰਗ ਲਓਗੇ, ਫਿਰ ਸਮਝ ਆਊਗਾ। ਫਿਲਹਾਲ ਆਪਾਂ ਇਹ ਸਿੱਖਣ ਜਾ ਰਹੇ ਹਾਂ ਕਿ ਇੰਗਲਿਸ਼ ਦੀ ਕਿਹੜੀ ਵਰਬ ਦਾ ਕੀ ਮਤਲਬ ਆ।
ਆਪਣੀ ਅੱਜ ਦੀ ਫਰਸਟ ਵਰਬ ਆ ਜੀ ਅਪਰੋਚ। ਅਪਰੋਚ ਦੀ ਸੈਕਿੰਡ ਵਰਬ ਹੁੰਦੀ ਆ ਅਪਰੋਚਡ, ਥਰਡ ਵਰਬ ਹੁੰਦੀ ਆ ਅਪਰੋਚਡ। ਇਹਦਾ ਮਤਲਬ ਪਹੁੰਚ ਕਰਨੀ। Approach, approached, approached. ਅਗਲੀ ਆਪਣੀ ਵਰਬ ਆ ਬਿਟਰੇ। ਬਿਟਰੇ ਦੀ ਸੈਕਿੰਡ ਵਰਬ ਹੁੰਦੀ ਆ ਬਿਟਰੇਡ, ਥਰਡ ਵਰਬ ਹੁੰਦੀ ਆ ਬਿਟਰੇਡ। ਇਹਦਾ ਮਤਲਬ ਧੋਖਾ ਦੇਣਾ। ਬਿਟਰੇ, ਬਿਟਰੇਡ, ਬਿਟਰੇਡ। ਆਪਣੀ ਅਗਲੀ ਵਰਬ ਆ ਐਪਲੌਡ। ਐਪਲੌਡ ਦੀ ਸੈਕਿੰਡ ਵਰਬ ਹੁੰਦੀ ਆ ਐਪਲੌਡਡ, ਥਰਡ ਵਰਬ ਹੁੰਦੀ ਆ ਐਪਲੋਡਡ। ਇਹਦਾ ਮਤਲਬ ਤਾਲੀਆਂ ਵਜਾਉਣਾ। ਐਪਲੋਡ, ਐਪਲੋਡਡ, ਐਪਲੋਡਡ। ਆਪਣੀ ਅਗਲੀ ਵਰਬ ਆ ਬਰਸ਼। ਬਰਸ਼ ਦੀ ਸੈਕਿੰਡ ਵਰਬ ਹੁੰਦੀ ਆ ਬਰਸ਼ਡ, ਥਰਡ ਵਰਬ ਹੁੰਦੀ ਆ ਬਰਸ਼ਡ। ਇਹਦਾ ਮਤਲਬ ਬਰਸ਼ ਕਰਨਾ। ਬਰਸ਼, ਬਰਸ਼ਡ, ਬਰਸ਼ਡ। ਅਗਲੀ ਆਪਣੀ ਵਰਬ ਆ ਐਸਟੋਨਿਸ਼। ਐਸਟੋਨਿਸ਼ ਦੀ ਸੈਕਿੰਡ ਵਰਬ ਹੁੰਦੀ ਆ ਐਸਟੋਨਿਸ਼ਡ, ਥਰਡ ਵਰਬ ਹੁੰਦੀ ਆ ਐਸਟੋਨਿਸ਼ਡ। ਇਹਦਾ ਮਤਲਬ ਹੈਰਾਨ ਕਰਨਾ। ਐਸਟੋਨਿਸ਼, ਐਸਟੋਨਿਸ਼ਡ, ਐਸਟੋਨਿਸ਼ਡ। ਅਗਲੀ ਆਪਣੀ ਵਰਬ ਆ ਫਰੀਜ਼। ਫਰੀਜ਼ ਦੀ ਸੈਕਿੰਡ ਵਰਬ ਹੁੰਦੀ ਆ ਫਰੋਜ਼, ਥਰਡ ਵਰਬ ਹੁੰਦੀ ਆ ਫਰੋਜ਼ਨ। ਇਹਦਾ ਮਤਲਬ ਜੰਮਣਾ। ਫਰੀਜ਼, ਫਰੋਜ਼, ਫਰੋਜ਼ਨ। ਅਗਲੀ ਆਪਣੀ ਵਰਬ ਆ ਅਕਰ। ਅਕਰ ਦੀ ਸੈਕਿੰਡ ਵਰਬ ਹੁੰਦੀ ਆ ਅਕਰਡ, ਥਰਡ ਵਰਬ ਹੁੰਦੀ ਆ ਅਕਰਡ। ਇਹਦਾ ਮਤਲਬ ਵਾਪਰਨਾ। ਅਕਰ, ਅਕਰਡ, ਅਕਰਡ। ਅਗਲੀ ਆਪਣੀ ਵਰਬ ਆ ਅਟਰੈਕਟ। ਅਟਰੈਕਟ ਦੀ ਸੈਕਿੰਡ ਵਰਬ ਹੁੰਦੀ ਆ ਅਟਰੈਕਟਡ, ਥਰਡ ਵਰਬ ਹੁੰਦੀ ਆ ਅਟਰੈਕਟਡ। ਇਹਦਾ ਮਤਲਬ ਆਕਰਸ਼ਿਤ ਕਰਨਾ। ਅਟਰੈਕਟ, ਅਟਰੈਕਟਡ, ਅਟਰੈਕਟਡ। ਅਗਲੀ ਆਪਣੀ ਵਰਬ ਆ ਬੋਇਲ। ਬੋਇਲ ਦੀ ਸੈਕਿੰਡ ਵਰਬ ਹੁੰਦੀ ਆ ਬੋਇਲਡ, ਥਰਡ ਵਰਬ ਹੁੰਦੀ ਆ ਬੋਇਲਡ। ਇਹਦਾ ਮਤਲਬ ਉਬਾਲਣਾ। ਬੋਇਲ, ਬੋਇਲਡ, ਬੋਇਲਡ। ਅਗਲੀ ਆਪਣੀ ਵਰਬ ਆ ਆਡਿਟ। ਆਡਿਟ ਦੀ ਸੈਕਿੰਡ ਵਰਬ ਹੁੰਦੀ ਆ ਆਡਿਟਡ, ਥਰਡ ਵਰਬ ਹੁੰਦੀ ਆ ਆਡਿਟਡ। ਇਹਦਾ ਮਤਲਬ ਜਾਂਚ ਕਰਨਾ। ਆਡਿਟ, ਆਡਿਟਡ, ਆਡਿਟਡ।
ਆਪਣੀ ਅਗਲੀ ਵਰਬ ਆ ਕਲਾਈਮ। ਕਲਾਈਮ ਦੀ ਸੈਕਿੰਡ ਵਰਬ ਹੁੰਦੀ ਆ ਕਲਾਈਮਡ, ਥਰਡ ਵਰਬ ਹੁੰਦੀ ਆ ਕਲਾਈਮਡ। ਇਹਦਾ ਮਤਲਬ ਚੜ੍ਹਨਾ। ਕਲਾਈਮ, ਕਲਾਈਮਡ, ਕਲਾਈਮਡ।
ਆਪਣੀ ਅਗਲੀ ਵਰਬ ਆ ਬਰੀ। ਬਰੀ ਦੀ ਸੈਕਿੰਡ ਵਰਬ ਹੁੰਦੀ ਆ ਬਰੀਡ, ਥਰਡ ਵਰਬ ਹੁੰਦੀ ਆ ਬਰੀਡ। ਇਹਦਾ ਮਤਲਬ ਦੱਬਣਾ। ਬਰੀ, ਬਰੀਡ, ਬਰੀਡ। ਅਗਲੀ ਆਪਣੀ ਵਰਬ ਆ ਕੈਪਚਰ। ਕੈਪਚਰ ਦੀ ਸੈਕਿੰਡ ਵਰਬ ਹੁੰਦੀ ਆ ਕੈਪਚਰਡ, ਥਰਡ ਵਰਬ ਹੁੰਦੀ ਆ ਕੈਪਚਰਡ। ਇਹਦਾ ਮਤਲਬ ਕੈਪਚਰ ਕਰਨਾ। ਕੈਪਚਰ, ਕੈਪਚਰਡ, ਕੈਪਚਰਡ। ਅਗਲੀ ਆਪਣੀ ਵਰਬ ਆ ਡਿਕੇ। ਡਿਕੇ ਦੀ ਸੈਕਿੰਡ ਵਰਬ ਹੁੰਦੀ ਆ ਡਿਕੇਡ, ਥਰਡ ਵਰਬ ਹੁੰਦੀ ਆ ਡਿਕੇਡ। ਇਹਦਾ ਮਤਲਬ ਖਰਾਬ ਹੋਣਾ। ਡਿਕੇ, ਡਿਕੇਡ, ਡਿਕੇਡ। ਅਗਲੀ ਆਪਣੀ ਵਰਬ ਆ ਚਿਊ। ਚਿਊ ਦੀ ਸੈਕਿੰਡ ਵਰਬ ਹੁੰਦੀ ਆ ਚਿਊਡ, ਥਰਡ ਵਰਬ ਹੁੰਦੀ ਆ ਚਿਊਡ। ਇਹਦਾ ਮਤਲਬ ਚੱਬਣਾ। ਚਿਊ, ਚਿਊਡ, ਚਿਊਡ। ਅਗਲੀ ਆਪਣੀ ਵਰਬ ਆ ਡਾਈਜੈਸਟ। ਡਾਈਜੈਸਟ ਦੀ ਸੈਕਿੰਡ ਵਰਬ ਹੁੰਦੀ ਆ ਡਾਈਜੈਸਟਡ, ਥਰਡ ਵਰਬ ਹੁੰਦੀ ਆ ਡਾਈਜੈਸਟਡ। ਇਹਦਾ ਮਤਲਬ ਹਜਮ ਕਰਨਾ। ਡਾਈਜੈਸਟ, ਡਾਈਜੈਸਟਡ, ਡਾਈਜੈਸਟਡ। ਅਗਲੀ ਆਪਣੀ ਵਰਬ ਆ ਐਮਟੀ। ਐਮਟੀ ਦੀ ਸੈਕਿੰਡ ਵਰਬ ਹੁੰਦੀ ਆ ਐਮਟੀਡ, ਥਰਡ ਵਰਬ ਹੁੰਦੀ ਆ ਐਮਟੀਡ। ਇਹਦਾ ਮਤਲਬ ਖਾਲੀ ਕਰਨਾ। ਐਮਟੀ, ਐਮਟੀਡ, ਐਮਟੀਡ। ਅਗਲੀ ਆਪਣੀ ਵਰਬ ਆ ਡਿਟੈਚ। ਡਿਟੈਚ ਦੀ ਸੈਕਿੰਡ ਵਰਬ ਹੁੰਦੀ ਆ ਡਿਟੈਚਡ, ਥਰਡ ਵਰਬ ਹੁੰਦੀ ਆ ਡਿਟੈਚਡ। ਇਹਦਾ ਮਤਲਬ ਵੱਖ ਕਰਨਾ। ਡਿਟੈਚ, ਡਿਟੈਚਡ, ਡਿਟੈਚਡ। ਅਗਲੀ ਆਪਣੀ ਵਰਬ ਆ ਡਿਟੈਕਟ। ਡਿਟੈਕਟ ਦੀ ਸੈਕਿੰਡ ਵਰਬ ਹੁੰਦੀ ਆ ਡਿਟੈਕਟਡ, ਥਰਡ ਵਰਬ ਹੁੰਦੀ ਆ ਡਿਟੈਕਟਡ। ਇਹਦਾ ਮਤਲਬ ਪਤਾ ਲਗਾਉਣਾ। ਡਿਟੈਕਟ, ਡਿਟੈਕਟਡ, ਡਿਟੈਕਟਡ। ਅਗਲੀ ਆਪਣੀ ਵਰਬ ਹੁੰਦੀ ਆ ਡਿਫਰ। ਡਿਫਰ ਦੀ ਸੈਕਿੰਡ ਵਰਬ ਹੁੰਦੀ ਆ ਡਿਫਰਡ, ਥਰਡ ਵਰਬ ਹੁੰਦੀ ਆ ਡਿਫਰਡ। ਇਹਦਾ ਮਤਲਬ ਵੱਖਰਾ ਹੋਣਾ। ਡਿਫਰ, ਡਿਫਰਡ, ਡਿਫਰਡ। ਆਪਣੀ ਅਗਲੀ ਵਰਬ ਆ ਡਿਪ। ਡਿਪ ਦੀ ਸੈਕਿੰਡ ਵਰਬ ਹੁੰਦੀ ਆ ਡਿਪਡ, ਥਰਡ ਵਰਬ ਹੁੰਦੀ ਆ ਡਿਪਡ। ਇਹਦਾ ਮਤਲਬ ਡਬੋਣਾ। ਡਿਪ, ਡਿਪਡ, ਡਿਪਡ। ਅਗਲੀ ਆਪਣੀ ਵਰਬ ਆ ਐਕਸਟੈਂਡ। ਐਕਸਟੈਂਡ ਦੀ ਸੈਕਿੰਡ ਵਰਬ ਹੁੰਦੀ ਆ ਐਕਸਟੈਂਡਡ, ਥਰਡ ਵਰਬ ਹੁੰਦੀ ਆ ਐਕਸਟੈਂਡਡ। ਇਹਦਾ ਮਤਲਬ ਮਿਆਦ ਵਧਾਉਣਾ। ਐਕਸਟੈਂਡ, ਐਕਸਟੈਂਡਡ, ਐਕਸਟੈਂਡਡ। ਆਪਣੀ ਅਗਲੀ ਵਰਬ ਆ ਫੈਚ। ਫੈਚ ਦੀ ਸੈਕਿੰਡ ਵਰਬ ਹੁੰਦੀ ਆ ਫੈਚਡ, ਥਰਡ ਵਰਬ ਹੁੰਦੀ ਆ ਫੈਚਡ। ਇਹਦਾ ਮਤਲਬ ਲਿਆਉਣਾ। ਫੈਚ, ਫੈਚਡ, ਫੈਚਡ। ਅਗਲੀ ਆਪਣੀ ਵਰਬ ਆ ਫੋਲੋ। ਫੋਲੋ ਦੀ ਸੈਕਿੰਡ ਵਰਬ ਹੁੰਦੀ ਆ ਫੋਲੋਡ, ਥਰਡ ਵਰਬ ਹੁੰਦੀ ਆ ਫੋਲੋਡ। ਇਹਦਾ ਮਤਲਬ ਪਿੱਛੇ ਜਾਣਾ ਜਾਂ ਪਾਲਣਾ ਕਰਨਾ। Follow, followed, followed.
ਅਗਲੀ ਆਪਣੀ ਵਰਬ ਆ ਡਰੋਪ। ਡਰੋਪ ਦੀ ਸੈਕਿੰਡ ਵਰਬ ਹੁੰਦੀ ਆ ਡਰੋਪਡ, ਥਰਡ ਵਰਬ ਹੁੰਦੀ ਆ ਡਰੋਪਡ। ਇਹਦਾ ਮਤਲਬ ਛੱਡ ਕੇ ਆਉਣਾ। ਡਰੋਪ, ਡਰੋਪਡ, ਡਰੋਪਡ। ਅਗਲੀ ਆਪਣੀ ਵਰਬ ਆ ਕਨਫੈਸ। ਕਨਫੈਸ ਦੀ ਸੈਕਿੰਡ ਵਰਬ ਹੁੰਦੀ ਆ ਕਨਫੈਸਡ, ਥਰਡ ਵਰਬ ਹੁੰਦੀ ਆ ਕਨਫੈਸਡ। ਇਹਦਾ ਮਤਲਬ ਸਵੀਕਾਰ ਕਰਨਾ। ਕਨਫੈਸ, ਕਨਫੈਸਡ, ਕਨਫੈਸਡ। ਅਗਲੀ ਆਪਣੀ ਵਰਬ ਆ ਡਰਾਈ। ਡਰਾਈ ਦੀ ਸੈਕਿੰਡ ਵਰਬ ਹੁੰਦੀ ਆ ਡਰਾਈਡ, ਥਰਡ ਵਰਬ ਹੁੰਦਾ ਡਰਾਈਡ। ਇਹਦਾ ਮਤਲਬ ਸੁਕਾਉਣਾ। ਡਰਾਈ, ਡਰਾਈਡ, ਡਰਾਈਡ। ਅਗਲੀ ਆਪਣੀ ਵਰਬ ਆ ਕ੍ਰਸ਼। ਕ੍ਰਸ਼ ਦੀ ਸੈਕਿੰਡ ਵਰਬ ਹੁੰਦੀ ਆ ਕਰਸ਼ਡ, ਥਰਡ ਵਰਬ ਹੁੰਦੀ ਆ ਕਰਸ਼ਡ। ਇਹਦਾ ਮਤਲਬ ਕੁਚਲਣਾ ਜਾਂ ਦਬਾਉਣਾ। ਕ੍ਰਸ਼, ਕਰਸ਼ਡ, ਕਰਸ਼ਡ। ਅਗਲੀ ਆਪਣੀ ਵਰਬ ਆ ਅਨੋਏ। ਅਨੋਏ ਦੀ ਸੈਕਿੰਡ ਵਰਬ ਹੁੰਦੀ ਆ ਅਨੋਇਡ, ਥਰਡ ਵਰਬ ਹੁੰਦੀ ਆ ਅਨੋਇਡ। ਇਹਦਾ ਮਤਲਬ ਤੰਗ ਕਰਨਾ। ਅਨੋਏ, ਅਨੋਇਡ, ਅਨੋਇਡ। ਅਗਲੀ ਆਪਣੀ ਵਰਬ ਹੈਗੀ ਆ ਡਿਸਟਰਬ। ਡਿਸਟਰਬ ਦੀ ਸੈਕਿੰਡ ਵਰਬ ਹੁੰਦੀ ਆ ਡਿਸਟਰਬਡ, ਥਰਡ ਵਰਬ ਹੁੰਦੀ ਆ ਡਿਸਟਰਬਡ। ਇਹਦਾ ਮਤਲਬ ਤੰਗ ਕਰਨਾ। Disturb, disturbed, disturbed.
ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਇੱਕ ਇੱਕ ਵਰਬ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਆ। ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਆ ਤਾਂ ਤੁਹਾਨੂੰ ਸਾਡੇ ਕੋਲ ਪ੍ਰੋਪਰ ਕਲਾਸ ਜੁਆਇਨ ਕਰਨੀ ਪਊਗੀ। ਅਸੀਂ Personal Class ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਹੀ ਬੈਠਦਾ ਆ ਤੇ ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਡਿਸਾਈਡ ਹੁੰਦਾ ਆ। ਸੋ ਆਪਣੀ Personal Class ਬੁੱਕ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰ ਸਕਦੇ ਆ। Thank you.